ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਤੁਹਾਨੂੰ ਇੱਕ ਹੋਰ ਵੱਡੀ ਖਬਰ ਸੁਣਾਉਣ ਜਾ ਰਹੇ ਹਾਂ। ਇਹ ਖਬਰ ਸੰਗਰੂਰ ਸੀਟ ਦੇ ਨਾਲ ਜੁੜੀ ਹੋਈ ਆ। ਸੰਗਰੂਰ ਦੇ ਵਿੱਚ ਹੁਣ ਸਮੀਕਰਨ ਬਦਲਦੇ ਨਜ਼ਰ ਆ ਰਹੇ ਹਨ। ਅਕਾਲੀ ਦਲ ਬਾਦਲ ਵੱਲੋਂ ਝੁੰਦਾ ਸਾਹਿਬ ਨੂੰ ਜਿਹੜਾ ਉੱਥੋਂ ਸੀਟ ਦਿੱਤੀ ਗਈ ਸੀ, ਸੰਗਰੂਰ ਸੀਟ ਦਿੱਤੀ ਗਈ ਸੀ, ਪਰ ਇਸ ਦੇ ਨਾਲ ਫਿਲਹਾਲ ਥੋੜੇ ਸਮੇਂ ਪਹਿਲਾਂ ਸੁਖਦੇਵ ਸਿੰਘ ਢੀਂਡਸਾ ਨੇ ਦੁਬਾਰਾ ਅਕਾਲੀ ਦਲ ਜਿਹੜਾ ਜੁਆਇਨ ਕੀਤਾ ਸੀ, ਮੁੜ ਅਕਾਲੀ ਦਲ ਦੇ ਵਿੱਚ ਆਏ ਸੀ। ਪਰ ਅੱਜ ਜਿਹੜਾ ਵੱਡਾ ਇਕੱਠ ਸੁਖਦੇਵ ਸਿੰਘ ਢੀਂਡਸਾ ਦੇ ਘਰ ਹੋਇਆਗਾ, ਉਸ ਨੂੰ ਲੈ ਕੇ ਹੁਣ ਵੱਡੇ ਸਮੀਕਰਨ ਬਦਲਦੇ ਨਜ਼ਰ ਆ ਰਹੇ ਨੇ। ਹੋ ਸਕਦਾ ਝੁੰਦਾ ਸਾਹਿਬ ਨੂੰ ਜਿਹੜਾ ਆਪਣਾ ਸੰਗਰੂਰ ਤੋਂ ਟਿਕਟ ਦਿੱਤੀ ਸੀ, ਹੁਣ ਉਹਦੀ ਟਿਕਟ ਕੱਟ ਕੇ ਪਰਮਿੰਦਰ ਸਿੰਘ ਢੀਂਡਸਾ ਨੂੰ ਦਿੱਤੀ ਜਾ ਸਕਦੀ ਆ। ਇਹ ਵੱਡੇ ਜਿਹੜੇ ਸਾਡੇ ਕੋਲੇ ਅਪਡੇਟ ਆਈ ਆ, ਵੱਡੇ ਸੂਤਰਾਂ ਦੇ ਹਵਾਲਿਆਂ ਤੋਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਜਿਹੜਾ ਸੁਖਬੀਰ ਬਾਦਲ ਵੱਲੋਂ ਜਿਹੜਾ ਪਹਿਲਾਂ ਆਪਣਾ ਕੈਂਡੀਡੇਟ ਖੜਾ ਕੀਤਾ ਸੀ, ਉਸ ਦੇ ਥਾਂ ਤੇ ਹੁਣ ਪਰਮਿੰਦਰ ਸਿੰਘ ਢੀਂਡਸਾ ਨੂੰ ਜਿਹੜੀ ਸੀਟ ਇਹ ਸੰਗਰੂਰ ਦੀ ਲਗਭਗ ਦਿੱਤੀ ਜਾ ਸਕਦੀ ਆ। ਦੂਜੇ ਪਾਸੇ ਭਰੋਸੇਯੋਗ ਸੂਤਰਾਂ ਤੋਂ ਇਹ ਵੀ ਪਤਾ ਲੱਗਿਆ ਕਿ ਜੇਕਰ ਇਹ ਸੀਟ ਖਾਲੀ ਛੱਡੀ ਜਾਂਦੀ ਆ ਤੇ ਦੂਜੇ ਪਾਸੇ ਅਕਾਲੀ ਦਲ ਬਾਦਲ ਦੇ ਬਹੁਤ ਸੀਨੀਅਰ ਆਗੂਆਂ ਵੱਲੋਂ, ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਵੱਲੋਂ ਇਹ ਗੱਲ ਸਾਹਮਣੇ ਨਿਕਲ ਕੇ ਆ ਰਹੀ ਆ। ਉਹਨਾਂ ਵੱਲੋਂ ਕਿਹਾ ਗਿਆ ਗਾ ਕਿ ਕਿਸ ਤਰ੍ਹਾਂ ਵੀ ਵਿਰੋਧੀ ਧਿਰ ਨੂੰ ਹਰਾਉਣਾ ਜਾਂ ਮੌਜੂਦਾ ਪਾਰਟੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਹਰਾਉਣ ਦੇ ਲਈ ਸਿਮਰਨਜੀਤ ਸਿੰਘ ਮਾਨ ਦੀ ਹਮਾਇਤ ਕੀਤੀ ਜਾ ਸਕਦੀ ਹੈ। ਇਸ ਵੇਲੇ ਦੀ ਤੁਹਾਨੂੰ ਸਭ ਤੋਂ ਵੱਡੀ ਖਬਰ ਇਹ ਨਿਕਲ ਕੇ ਸਾਹਮਣੇ ਆ ਰਹੀ ਆ। ਇੱਥੇ ਦੋ ਗੱਲਾਂ ਨੇ, ਜੇਕਰ ਪਰਮਿੰਦਰ ਸਿੰਘ ਢੀਂਡਸੇ ਨੂੰ ਕਿਤੋਂ ਹੋਰ ਟਿਕਟ ਦਿੱਤੀ ਜਾ ਸਕਦੀ ਆ ਜਾਂ ਪਰਮਿੰਦਰ ਸਿੰਘ ਢੀਂਡਸਾ ਜੇਕਰ ਸੰਗਰੂਰ ਤੋਂ ਚੋਣ ਲੜਦੇ ਨੇ, ਫਿਰ ਤਾਂ ਅਕਾਲੀ ਦਲ ਉਸ ਦਾ ਹੀ ਜਿਹੜਾ ਸਮਰਥਨ ਕਰੇਗੀ। ਪਰ ਵਿੱਚੋਂ ਜਿਹੜੇ ਅਕਾਲੀ ਦਲ ਦੇ ਮੋਹਤਬਰ ਬੰਦੇ ਨੇ ਜਾਂ ਆਪਾਂ ਸ਼੍ਰੋਮਣੀ ਕਮੇਟੀ ਦੇ ਵਿੱਚ ਕਹਿ ਦਈਏ ਵੱਡੇ ਚਿਹਰੇ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਜੇਕਰ ਜਿੱਤਣਾ ਗਾ ਤਾਂ ਇਕਮੁੱਠ ਹੋ ਕੇ ਹਰਾਉਣਾ ਗਾ, ਭਾਜਪਾ ਨੂੰ ਹਰਾਉਣਾ ਗਾ ਤੇ ਆਮ ਆਦਮੀ ਪਾਰਟੀ ਨੂੰ ਹਰਾਉਣਾ ਗਾ, ਤਾਂ ਸਿਮਰਨਜੀਤ ਸਿੰਘ ਮਾਨ ਦੀ ਹਮਾਇਤ ਕੀਤੀ ਜਾ ਸਕਦੀ ਆ। ਜੇਕਰ ਸਿਮਰਨਜੀਤ ਮਾਨ ਦੀ ਇੱਥੇ ਹਮਾਇਤ ਕੀਤੀ ਜਾ ਸਕਦੀ ਆ ਤਾਂ ਲਗਭਗ ਸਿਮਰਨਜੀਤ ਸਿੰਘ ਮਾਨ ਦੀ ਜਿੱਤ ਤੈਅ ਕਹਿ ਸਕਦੇ ਹਾਂ ਆਪਾਂ। ਇਹ ਇੱਕ ਕਿਆਸਕਾਰੀਆਂ ਆਪਾਂ ਲਗਾ ਰਹੇ ਹਾਂ, ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗ ਰਿਹਾ ਹੈਗਾ।
ਕਿਉਂਕਿ ਪਹਿਲਾਂ ਵੀ ਜਿਹੜੀ ਸੰਗਰੂਰ ਸੀਟ ਆ, ਉਹ ਵੀ ਜਿਹੜਾ ਸਿਮਰਨਜੀਤ ਸਿੰਘ ਮਾਨ ਵੱਲੋਂ ਜਿਹੜੀ ਐਮਪੀ ਦੀ ਸੀਟ ਲੜੀ ਸੀ, ਉਹਨਾਂ ਵੱਲੋਂ ਜਿਹੜੀ ਸੀਟ ਉਹ ਜਿੱਤ ਚੁੱਕੇ ਸੀ। ਪਰ ਹੁਣ ਦੁਬਾਰਾ ਜਿਹੜੀ ਇਹ ਸੀਟ ਇੱਕ ਅਹਿਮ ਸੀਟ ਮੰਨੀ ਜਾ ਰਹੀ ਆ। ਬਠਿੰਡਾ ਤੇ ਸੰਗਰੂਰ ਦੀ ਦੋ ਸੀਟਾਂ ਤੇ ਜਿਹੜੀ ਇਹ ਅੱਖ ਆ, ਇੱਕ ਫਰੀਦਕੋਟ ਦੀ, ਤਿੰਨ ਸੀਟਾਂ ਤੇ ਖਾਸ ਕਰਕੇ। ਹੁਣ ਜਿਹੜਾ ਪਰਮਿੰਦਰ ਸਿੰਘ ਢੀਂਡਸਾ ਗਾ, ਸੁਖਦੇਵ ਸਿੰਘ ਢੀਂਡਸਾ ਦਾ ਸੁਪੁੱਤਰ ਆ, ਬੇਸ਼ੱਕ ਸੁਖਦੇਵ ਸਿੰਘ ਢੀਂਡਸਾ ਨਾਰਾਜ਼ ਸੀ ਕਿ ਝੁੰਦਾ ਸਾਹਿਬ ਨੂੰ ਜਿਹੜੀ ਟਿਕਟ ਦਿੱਤੀ ਗਈ ਆ ਬਾਦਲ ਵੱਲੋਂ, ਉਹ ਟਿਕਟ ਪਰਮਿੰਦਰ ਸਿੰਘ ਢੀਂਡਸਾ, ਜਾਣੀ ਕਿ ਸੁਖਦੇਵ ਸਿੰਘ ਢੀਂਡਸਾ ਦੇ ਸੁਪੁੱਤਰ ਨੂੰ ਦੇਣੀ ਸੀ। ਇਸ ਗੱਲ ਨੂੰ ਲੈ ਕੇ ਅੱਜ ਸੁਖਦੇਵ ਸਿੰਘ ਢੀਂਡਸਾ ਨੇ ਆਪਣੇ ਤੌਰ ਤੇ ਆਪਣੇ ਅਕਾਲੀ ਦਲ ਨੂੰ ਜਿਹੜਾ ਇੱਕ ਵੱਡਾ ਜਿਹੜਾ ਇਕੱਠ ਘਰੇ ਕੀਤਾ ਗਿਆ, ਰੈਲੀ ਦੇ ਰੂਪ ਦੇ ਵਿੱਚ ਇਕੱਠ ਬਦਲ ਗਿਆ, ਬਹੁਤ ਵੱਡਾ ਜਿਹੜਾ ਵੱਡਾ ਇਕੱਠ ਹੋਇਆ। ਇਸ ਨੂੰ ਲੈ ਕੇ ਅੱਜ ਸਵੇਰ ਦੇ ਵਿੱਚ ਹੀ ਜਿਹੜੀ ਇਹ ਸੀਟ ਬਦਲਣ ਦੀ ਬਿਲਕੁਲ ਤਿਆਰੀ ਹੋ ਰਹੀ ਆ। ਇਸ ਸੀਟ ਤੇ ਪਰਮਿੰਦਰ ਸਿੰਘ ਢੀਂਡਸਾ ਚੋਣ ਲੜ ਸਕਦੇ ਨੇ। ਪਹਿਲੀ ਗੱਲ ਤਾਂ ਇਹ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਇਹ ਸੀਟ ਜਿਹੜੀ ਪਰਮਿੰਦਰ ਸਿੰਘ ਢੀਂਡਸਾ ਨੂੰ ਦਿੱਤੀ ਜਾ ਰਹੀ ਆ, ਜੇਕਰ ਪਰਮਿੰਦਰ ਸਿੰਘ ਢੀਂਡਸਾ ਨੂੰ ਇਹ ਸੀਟ ਛੱਡ ਕੇ ਕਿਤੇ ਹੋਰ ਸੀਟ ਦਿੰਦੇ ਨੇ, ਤਾਂ ਇੱਥੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਅਕਾਲੀ ਦਲ ਬਾਦਲ ਵੱਲੋਂ ਪਹਿਲੀ ਵਾਰ ਸਮਰਥਨ ਕੀਤਾ ਜਾ ਰਿਹਾ ਹੈਗਾ। ਇਹ ਖਬਰ ਸੂਤਰਾਂ ਦੇ ਮਤਾਂ ਤੋਂ ਨਿਕਲ ਕੇ ਸਾਹਮਣੇ ਆ ਰਹੀ ਆ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਇੱਕ ਬਠਿੰਡਾ ਤੋਂ ਜਿਹੜੇ ਸੁਖਬੀਰ ਬਾਦਲ ਦਾ ਲਗਭਗ ਐਲਾਨ ਬਾਕੀ ਆ ਤੇ ਜਿਹੜਾ ਬਠਿੰਡਾ ਸੀਟ ਤੋਂ ਆ, ਉਹ ਵੀ ਜਿਹੜਾ ਹੈਗਾ ਗਾ ਸੁਖਬੀਰ ਬਾਦਲ ਉੱਥੇ ਲੜ ਸਕਦਾ ਗਾ। ਇਹ ਦੋ ਸੀਟਾਂ ਨੇ ਜਿਹੜੀਆਂ ਸੰਗਰੂਰ ਸੀਟ ਤੇ ਬਠਿੰਡਾ ਸੀਟ ਦੇ ਇਸ ਵੇਲੇ ਸਭ ਦੀ ਨਜ਼ਰ ਆ, ਸਭ ਦੀ ਅੱਖ ਆ। ਹੁਣ ਵੇਖਦੇ ਹਾਂ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਕਿਹਦਾ ਪੱਲੜਾ ਭਾਰੀ ਹੁੰਦਾ, ਕੌਣ ਕਿੱਧਰ ਜਾਂਦਾ, ਕਿਹਨੂੰ ਸੀਟ ਮਿਲਦੀ ਹੈ, ਕਿਹੜਾ ਸੀਟ ਵਾਪਸ ਲੈਂਦਾ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਜਿਹੜਾ ਅੱਜ ਦਾ ਇੱਕ ਵੱਡਾ ਆਪਾਂ ਕਹਿ ਦਈਏ ਕਿ ਭਰੋਸੇਯੋਗ ਸੂਤਰਾਂ ਤੋਂ ਜਿਹੜੀ ਜਾਣਕਾਰੀ ਸਾਹਮਣੇ ਨਿਕਲ ਕੇ ਆ ਰਹੀ ਆ, ਉਹ ਜਾਣਕਾਰੀ ਇਹ ਆ ਕਿ ਜੇਕਰ ਪਰਮਿੰਦਰ ਸਿੰਘ ਢੀਂਡਸਾ ਨੂੰ ਜਿਹੜੀ ਇਹ ਸੰਗਰੂਰ ਦੀ ਟਿਕਟ ਦਿੱਤੀ ਜਾ ਸਕਦੀ ਆ ਤੇ ਜਿਹੜਾ ਕੈਂਡੀਡੇਟ ਪਹਿਲਾਂ ਐਲਾਨਿਆ ਬਾਦਲ ਵੱਲੋਂ, ਵਾਪਸ ਲਿਆ ਜਾ ਸਕਦਾ ਗਾ। ਜੇਕਰ ਉਸ ਨੂੰ ਵਾਪਸ ਲੈਂਦੇ ਆ, ਜੇਕਰ ਉਸ ਨੂੰ ਟਿਕਟ ਦਿੰਦੇ ਆ ਤਾਂ ਠੀਕ ਆ, ਹੋ ਸਕਦਾ ਉਹ ਵੀ ਬਗਾਵਤ ਨਾ ਕਰ ਦੇਵੇ। ਇਹ ਬੜਾ ਇੱਥੇ ਜਿਹੜੀ ਸੀਟ ਹੈ ਮਾਇਨੇ ਰੱਖਦੀ ਆ। ਤੇ ਦੂਜੇ ਪਾਸੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਵੱਲੋਂ ਅਤੇ ਅਕਾਲੀ ਦਲ ਦੇ ਕੁਝ ਆਗੂਆਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਸੰਗਰੂਰ ਸੀਟ ਤੇ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਹਮਾਇਤ ਕੀਤੀ ਜਾ ਸਕਦੀ ਆ। ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਸੰਗਰੂਰ ਸੀਟ ਤੋਂ ਅਕਾਲੀ ਦਲ ਬਾਦਲ ਵੱਲੋਂ ਹਮਾਇਤ ਕੀਤੀ ਜਾ ਸਕਦੀ ਆ, ਜੇਕਰ ਪਰਮਿੰਦਰ ਢੀਂਡਸਾ ਨੂੰ ਇੱਥੋਂ ਟਿਕਟ ਨਹੀਂ ਮਿਲਦੀ। ਤੇ ਦੂਜੇ ਪਾਸੇ ਜਿਹੜਾ ਬਠਿੰਡਾ ਸੀਟ ਦਾ, ਉੱਥੇ ਲੱਖਾ ਸਿਧਾਣਾ ਜਿਹੜਾ ਸਿਮਰਨਜੀਤ ਮਾਨ ਵੱਲੋਂ ਜਿਹੜਾ ਖੜਾ ਕੀਤਾ ਗਿਆ ਤੇ ਇਹ ਨਾ ਹੋ ਸਕਦੇ ਆ। ਤੇ ਨਾਲ ਹੀ ਜਿਹੜਾ ਬਠਿੰਡਾ ਸੀਟ ਦੇ ਵਿੱਚੋਂ ਆ ਪਰ ਆਪਣਾ ਸੁਖਬੀਰ ਸਿੰਘ ਬਾਦਲ ਖੜਾ ਹੋ ਰਿਹਾ ਗਾ। ਇਸ ਵੇਲੇ ਬਹੁਤ ਵੱਡੀ ਜਿਹੜੀ ਖਬਰ ਆ ਸਾਹਮਣੇ ਨਿਕਲ ਕੇ ਆ ਰਹੀ ਆ ਤੇ ਇਸ ਦੇ ਵਿੱਚ ਕੁਝ ਰੌਲਾ ਗੌਲਾ ਵੀ ਪੈ ਰਿਹਾ ਗਾ। ਜਿਹੜਾ ਸੁਖਦੇਵ ਸਿੰਘ ਢੀਂਡਸਾ ਕਈ ਦਿਨਾਂ ਤੋਂ ਪਾਰਟੀ ਦੇ ਨਾਲ, ਅਕਾਲੀ ਦਲ ਦੇ ਨਾਲ ਨਾਰਾਜ਼ ਚੱਲ ਰਿਹਾ ਸੀ। ਢੀਂਡਸਾ ਦਾ ਕਹਿਣਾ ਸੀ ਕਿ ਇਸ ਤੋਂ ਪਹਿਲਾਂ ਕਈ ਵਾਰ ਇੱਥੋਂ ਜਿਹੜਾ ਸੰਗਰੂਰ ਸੀਟ ਤੋਂ ਆ ਪਰਮਿੰਦਰ ਸਿੰਘ ਢੀਂਡਸਾ, ਸੁਖਦੇਵ ਸਿੰਘ ਢੀਂਡਸਾ, ਇਹਨਾਂ ਨੇ ਜਿੱਤ ਹਾਸਲ ਕੀਤੀ ਹੋਈ ਆ। ਢੀਂਡਸਾ ਪਰਿਵਾਰ ਇਸ ਗੱਲ ਤੋਂ ਨਾਰਾਜ਼ ਸੀ ਕਿ ਉਹਨਾਂ ਵੱਲੋਂ ਕਿ ਪਾਰਟੀ ਵੱਲੋਂ ਪਰਮਿੰਦਰ ਸਿੰਘ ਢੀਂਡਸਾ ਨੂੰ ਜਿਹੜੀ ਟਿਕਟ ਨਾ ਦੇਣ ਦੇ ਖਾਤਰ ਅੱਜ ਸੁਖਦੇਵ ਸਿੰਘ ਢੀਂਡਸਾ ਵੱਲੋਂ ਆਪਣੇ ਘਰ ਦੇ ਵਿੱਚ ਵੱਡਾ ਇਕੱਠ ਬੁਲਾ ਲਿਆ ਹੈ। ਤੇ ਦੂਜੇ ਪਾਸੇ ਜਿਹੜਾ ਆਪਾਂ ਗੱਲ ਕਰੀਏ ਤਾਂ ਬਿਕਰਮਜੀਤ ਸਿੰਘ ਮਜੀਠੀਆ ਤੇ ਉਹਨਾਂ ਵੱਲੋਂ ਵੀ ਜਿਹੜਾ ਢੀਂਡਸੇ ਪਰਿਵਾਰ ਦੇ ਨਾਲ ਸਹਿਮਤੀ ਜਤਾਈ ਜਾ ਰਹੀ ਆ ਕਿ ਜਿਹੜੀ ਸੀਟ ਆ ਤੇ ਇਹ ਸੀਟ ਬੇਸ਼ੱਕ ਪਾਰਟੀ ਨੇ ਦਿੱਤੀ ਆ, ਪਰ ਬਿਕਰਮਜੀਤ ਸਿੰਘ ਮਜੀਠੀਆ ਦਾ ਕਹਿਣਾ ਗਾ ਕਿ ਇਹ ਸੀਟ ਪਰਮਿੰਦਰ ਸਿੰਘ ਢੀਂਡਸਾ ਲਈ ਜ਼ਰੂਰੀ ਸੀਟ ਸੀ, ਉਹਨਾਂ ਨੂੰ ਜਿਹੜਾ ਹੈਗਾ ਗਾ ਕੈਂਡੀਡੇਟ ਇੱਥੋਂ ਲੜਨਾ ਚਾਹੀਦਾ ਸੀ। ਅੱਜ ਦੇਖਦੇ ਹਾਂ ਇਹ ਦੋ ਜਿਹੜੀਆਂ ਗੱਲਾਂ ਨੇ ਸਾਹਮਣੇ ਨਿਕਲ ਕੇ ਆਈਆਂ ਨੇ। ਇੱਕ ਤਾਂ ਪਰਮਿੰਦਰ ਸਿੰਘ ਢੀਂਡਸਾ ਨੂੰ ਸੀਟ ਦੇਣ ਦੀ ਤਿਆਰੀ ਆ, ਦੂਜਾ ਜੇਕਰ ਢੀਂਡਸਾ ਨੂੰ ਸੀਟ ਨਹੀਂ ਦਿੱਤੀ ਜਾਂਦੀ ਤਾਂ ਸਿਮਰਨਜੀਤ ਮਾਨ ਨੂੰ ਜਿਹੜਾ ਹਮਾਇਤ ਦੇਣ ਦੀ ਤਿਆਰੀ ਆ ਤੇ ਦੂਜੇ ਪਾਸੇ ਬਠਿੰਡਾ ਤੋਂ ਸੁਖਬੀਰ ਬਾਦਲ ਜਿਹੜਾ ਚੋਣ ਲੜ ਸਕਦਾ ਗਾ। ਬਹੁਤ ਵੱਡੇ ਜਿਹੜੀਆਂ ਖਬਰਾਂ ਨੇ ਇਸ ਵੇਲੇ ਦੀਆਂ ਤੁਹਾਨੂੰ ਦੱਸ ਦਈਏ। ਤੁਸੀਂ ਕਮੈਂਟ ਬਾਕਸ ਦੇ ਰਾਹੀਂ ਆਪਣੇ ਰਾਏ ਆਪਣੀ ਜ਼ਰੂਰ ਦੇਣੀ ਆ। ਜੇਕਰ ਢੀਂਡਸਾ ਪਰਿਵਾਰ ਇੱਥੋਂ ਪਰਮਿੰਦਰ ਢੀਂਡਸਾ ਖੜਾ ਹੁੰਦਾ ਗਾ ਸੰਗਰੂਰ ਸੀਟ ਤੋਂ ਤਾਂ ਕਿੰਨੀਆਂ ਕੁ ਵੋਟਾਂ, ਕਿੰਨੇ ਕੁ ਜਾਂ ਜਿੱਤ ਹਾਸਲ ਦੇ ਨੇੜੇ ਹੋ ਜਾਵੇਗਾ, ਜਾਂ ਜੇਕਰ ਢੀਂਡਸਾ ਪਰਿਵਾਰ ਪਿੱਛੇ ਹਟਦਾ ਗਾ, ਜੇ ਅਕਾਲੀ ਦਲ ਸਿਮਰਨਜੀਤ ਮਾਨ ਦੀ ਸਪੋਰਟ ਕਰਦਾ ਗਾ ਤਾਂ ਸਿਮਰਨਜੀਤ ਮਾਨ ਤੇ ਜਿਹੜਾ ਆਮ ਆਦਮੀ ਪਾਰਟੀ ਦੇ ਨਾਲੋਂ ਬਰਾਬਰ ਭਿੜ ਸਕਦਾ ਜਾਂ ਅੱਗੇ ਲੰਘ ਸਕਦਾ ਗਾ, ਇਸ ਦੀ ਰਾਏ ਵੀ ਦੇਣੀ ਆ। ਜਿਹੜੇ ਦੂਜੇ ਪਾਸੇ ਆ ਜਿਹੜਾ ਸੁਖਬੀਰ ਬਾਦਲ ਆ ਜਿਹੜਾ ਬਠਿੰਡੇ ਤੋਂ ਚੋਣ ਲੜ ਰਿਹਾ ਗਾ, ਤੁਸੀਂ ਇਹ ਵੀ ਦੱਸਣਾ ਕਿ ਬਠਿੰਡਾ ਜਿਹੜੀ ਸੀਟ ਆ ਇੱਕ ਅਹਿਮ ਸੀਟ ਮੰਨੀ ਜਾਂਦੀ ਹੈ ਮਾਲਵੇ ਦੀ। ਤੁਸੀਂ ਉਹ ਵੀ ਦੱਸ ਦੇਣਾ ਕਿ ਇੱਥੋਂ ਪਹਿਲਾਂ ਹਰ ਵੇਲੇ ਜਿਹੜੀ ਹਰਸਿਮਰਤ ਜਿਹੜੀ ਜਿੱਤਦੀ ਆ ਰਹੀ ਆ ਤੇ ਹੁਣ ਦੇਖਦੇ ਆ ਕਿ ਕੌਣ ਇੱਥੋਂ ਬਾਜੀ ਮਾਰਦਾ ਤੇ ਕੌਣ ਸੰਗਰੂਰ ਤੋਂ ਮਾਰਦਾ ਗਾ, ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।